ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੈਰਨ ਸਾਹਿਬ। ਤੇ ਪਹਿਲਾਂ ਆਪਾਂ ਵੱਧਦੇ ਹਾਂ ਪਹਿਲੀ ਖਬਰ ਦੇ ਵੱਲ। ਸੋ ਆਪਾਂ ਨੂੰ ਪਤਾ ਕਾਰਨੀ ਸਾਹਿਬ ਇੱਧਰ ਉੱਧਰ ਜਾ ਰਹੇ ਨੇ, ਹੱਥ ਪੈਰ ਮਾਰ ਰਹੇ ਨੇ ਵੀ ਭਾਈ ਕੈਨੇਡਾ ਵੀ ਆਪਣੇ ਪੈਰਾਂ ਸਿਰ ਹੋ ਜਵੇ। ਸੋ ਹੁਣ ਕਤਰ ਕੈਨੇਡਾ ਵਿੱਚ ਵੱਡੇ ਨਿਵੇਸ਼ ਕਰਨ ਬਾਰੇ ਸੋਚ ਰਿਹਾ ਹੈ ਔਰ ਉਹਨਾਂ ਨੇ ਕਹਿ ਵੀ ਦਿੱਤਾ ਹੈ, ਕਾਰਨੀ ਸਾਹਿਬ ਨੇ ਦੱਸਿਆ।
ਦੇਖੋ, ਕਾਰਨੀ ਸਾਹਿਬ ਦੀ ਗੱਲ ਕਰੀਏ ਤਾਂ ਇਸ ਸਮੇਂ ਉਹ ਸਵਿਟਜ਼ਰਲੈਂਡ ਵਿਖੇ ਨੇ। ਸੋ ਵਰਲਡ ਇਕਨੋਮਿਕ ਫੋਰਮ ਦੀ ਜਿਹੜੀ ਉਹ ਸਾਲਾਨਾ ਮੀਟਿੰਗ ਹੈ, ਸੋ ਉਹਦੇ ਵਿੱਚ ਸ਼ਿਰਕਤ ਕਰਨ ਉਹ ਸਵਿਟਜ਼ਰਲੈਂਡ ਪਹੁੰਚੇ ਹੋਏ ਨੇ। ਸੋ ਉੱਨੀ ਵੀਹ ਦੋ ਦਿਨ ਇਹ ਮੀਟਿੰਗ ਚੱਲਣੀ ਹੈ। ਤੇ ਇਸ ਤੋਂ ਪਹਿਲਾਂ ਕਾਰਨੀ ਸਾਹਿਬ ਇਹ ਕਤਰ ਦੇ ਵਿੱਚ ਸਨ। ਸੋ ਕਤਰ ਦੇ ਵਿੱਚ ਉਹਨਾਂ ਨੇ ਉੱਥੇ ਦੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ, ਸੋ ਉਹਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ ਨੇ। ਤੇ ਉਹਦੇ ਵਿੱਚ ਇਹ ਮੁਲਾਕਾਤਾਂ ਤੋਂ ਬਾਅਦ ਜਾਂ ਉਹਨਾਂ ਮੁਲਾਕਾਤਾਂ 'ਚ ਜਿਸ ਤਰੀਕੇ ਦੇ ਜ਼ਿਕਰ ਉਹਨਾਂ ਨੇ ਕੀਤੇ ਨੇ, ਉਹਨਾਂ ਦੀ ਸੋਸ਼ਲ ਮੀਡੀਆ ਪੋਸਟਾਂ ਦੇ ਉੱਪਰ ਵੀ ਦੇਖਿਆ ਜਾ ਸਕਦਾ। ਤੇ ਉਹਨਾਂ ਨੇ ਇਹ ਕੈਨੇਡੀਅਨ ਨਿਵਾਸੀਆਂ ਨੂੰ ਆਸ ਜਤਾਈ ਹੈ ਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੌਰਾਨ ਜੋ ਵੱਡੇ ਪ੍ਰੋਜੈਕਟ ਹੋਣਗੇ ਤੇ ਉਹਦੇ ਵਿੱਚ ਕਤਰ ਵੱਲੋਂ ਵੱਡੀ ਇਨਵੈਸਟਮੈਂਟ ਕੀਤੀ ਜਾਊਗੀ। ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜੋ ਇਹ ਊਰਜਾ ਦੇ ਨਾਲ ਸੰਬੰਧਿਤ ਜੋ ਵੱਖ-ਵੱਖ ਉਦਯੋਗ ਨੇ, ਤੇ ਉਹਦੇ ਨਾਲ ਕਹਿੰਦੇ ਕਿ ਕਤਰ ਉਹਦੇ ਵਿੱਚ ਵੱਡੀ ਇਨਵੈਸਟਮੈਂਟ ਕਰੇਗਾ ਤੇ ਉਹਦੇ ਨਾਲ ਕੈਨੇਡਾ ਦੇ ਵਿੱਚ ਕਹਿੰਦੇ ਵੱਡੇ ਪੱਧਰ ਤੇ ਨੌਕਰੀਆਂ ਵੀ ਪੈਦਾ ਹੋਣਗੀਆਂ। ਤੇ ਇਸ ਤਰੀਕੇ ਦੀਆਂ ਉਹਨਾਂ ਨੇ ਆਸ ਪ੍ਰਗਟਾਈ ਹੈ ਵੀ ਕਤਰ ਤੇ ਕੈਨੇਡਾ ਦੇ ਜੋ ਰਿਸ਼ਤੇ ਨੇ, ਤੇ ਇਹਦੇ ਨਾਲ ਕਹਿੰਦੇ ਇੱਕ ਤਾਂ ਇਕਨੋਮਿਕ ਤੌਰ ਤੇ ਕੈਨੇਡਾ ਨੂੰ ਫਾਇਦਾ ਹੋਵੇਗਾ ਤੇ ਨਾਲ ਕਹਿੰਦੇ ਕਿ ਜੋ ਟੂਰਿਜ਼ਮ ਵੀ ਹੈ ਕੈਨੇਡਾ ਦੇ ਵਿੱਚ ਉਹ ਵੀ ਵਧੇਗਾ। ਤੇ ਨਾਲ ਉਹ ਕਹਿੰਦੇ ਨੇ ਵੀ ਇੱਥੇ ਦੀਆਂ ਜਿਹੜੀਆਂ ਕੈਨੇਡਾ ਤੋਂ ਕਤਰ ਤੱਕ ਦੀਆਂ ਜਿਹੜੀਆਂ ਏਅਰਲਾਈਨਸ ਦੀਆਂ ਜਿਹੜੀ ਉਡਾਨਾਂ ਨੇ, ਤੇ ਉਹਦਾ ਵੀ ਕਹਿੰਦੇ ਵੀ ਆਉਣ ਵਾਲੇ ਸਮੇਂ ਦੌਰਾਨ ਹੋਰ ਵਿਸਤਾਰ ਕੀਤਾ ਜਾਊਗਾ ਕਿ ਲੋਕ ਵੱਧ ਇੱਥੋਂ ਕਤਰ ਜਾਣ, ਕਤਰ ਤੋਂ ਕੈਨੇਡਾ ਦੇ ਵਿੱਚ ਆਉਣ। ਸੋ ਉਹਨਾਂ ਨੇ ਉਮੀਦ ਜਤਾਈ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਕਤਰ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਨਿਵੇਸ਼ ਕਰੇਗਾ। ਨੌਕਰੀਆਂ, ਟੂਰਿਜ਼ਮ ਤੇ ਹੋਰ ਬਹੁਤ ਸਾਰੀਆਂ ਕਹਿੰਦੇ ਗੱਲਾਂ ਬਾਤਾਂ ਦੇ ਵਿੱਚ ਕੈਨੇਡਾ ਨੂੰ ਆਉਣ ਵਾਲੇ ਦਿਨਾਂ ਦੌਰਾਨ ਫਾਇਦਾ ਹੋ ਸਕਦਾ। ਤੇ ਹੁਣ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਇਸ ਸਮੇਂ ਉਹ ਸਵਿਟਜ਼ਰਲੈਂਡ ਦੇ ਵਿੱਚ ਮੌਜੂਦ ਨੇ। ਤੇ ਸਵਿਟਜ਼ਰਲੈਂਡ ਦੇ ਵਿੱਚ ਕੀ ਹੈ ਕਿ ਇੱਕ ਤਾਂ ਉੱਥੇ ਵਰਲਡ ਇਕਨੋਮਿਕ ਫੋਰਮ ਦੀ ਇਹ ਮੀਟਿੰਗ ਚੱਲ ਰਹੀ ਹੈ, ਸੋ ਉਹ ਮੀਟਿੰਗ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਤੇ ਦੂਜੇ ਪਾਸੇ ਇਹ ਵੀ ਆ ਕਿ ਜੋ ਹੁਣ ਗ੍ਰੀਨਲੈਂਡ ਨੂੰ ਲੈ ਕੇ ਜੋ ਟਰੰਪ ਸਾਹਿਬ ਲਗਾਤਾਰ ਸਟੇਟਮੈਂਟਾਂ ਦੇ ਰਹੇ ਨੇ, ਤਾਂ ਉਸ ਮੁੱਦੇ ਦੇ ਉੱਪਰ ਵੀ ਜਿਹੜੇ ਯੂਰਪ ਦੇ ਲੀਡਰ ਨੇ, ਸੋ ਉਹਨਾਂ ਦੇ ਨਾਲ ਵੀ ਸੰਭਾਵੀ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਜਾਊਗਾ। ਕਿਉਂਕਿ ਜੋ ਯੂਰਪ ਹੈ ਜਾਂ ਜੋ ਇਹ ਉੱਥੇ ਨਾਲ ਇਹ ਯੂਕੇ ਜਾਂ ਹੋਰ ਜਿਹੜੇ ਇਹ ਵੱਡੇ ਜਿਹੜੇ ਮੁਲਕ ਨੇ, ਸੋ ਉਹ ਲਗਾਤਾਰ ਡੋਨਲਡ ਟਰੰਪ ਸਾਹਿਬ ਦੀਆਂ ਇਹ ਗੱਲਾਂ ਦਾ ਵਿਰੋਧ ਕਰ ਰਹੇ ਨੇ। ਸੋ ਉਹਦੇ ਵਿੱਚ ਜਿਵੇਂ ਇਹ ਟਰੰਪ ਸਾਹਿਬ ਨੇ ਧਮਕੀ ਦਿੱਤੀ ਸੀ ਕਿ ਪਹਿਲੀ ਫਰਵਰੀ ਤੋਂ ਜਿਹੜੇ ਯੂਰਪੀਅਨ ਜਿਹੜੇ ਮੁਲਕ ਇਹ ਟਰੰਪ ਸਾਹਿਬ ਦਾ ਸਾਥ ਨਹੀਂ ਦੇ ਰਹੇ, ਆਪਣੇ ਵੱਲੋਂ ਉਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਉਹਨਾਂ ਦੇ ਉੱਪਰ ਦਸ ਪਰਸੈਂਟ ਟੈਰਿਫ ਲਾਉਣ ਦੀ ਗੱਲ ਸੀਗੀ ਤੇ ਪਹਿਲੀ ਜੂਨ ਤੋਂ ਫਿਰ ਟੈਰਿਫ ਨੂੰ ਵਧਾ ਕੇ ਇਹ ਪੱਚੀ ਪਰਸੈਂਟ ਗੱਲ ਤੱਕ ਲਿਜਾਣ ਦੀ ਗੱਲ ਸੀਗੀ। ਸੋ ਇਹਨਾਂ ਚੀਜ਼ਾਂ ਨੂੰ ਯੂਕੇ ਦੇ ਪ੍ਰਾਈਮ ਮਿਨਿਸਟਰ ਦੀ ਵੀ ਗੱਲ ਕਰੀਏ, ਸੋ ਕਿ ਉਹਨਾਂ ਨੇ ਵੀ ਬਿਆਨ ਉਹਨਾਂ ਸਾਹਮਣੇ ਆਇਆ, ਕਹਿੰਦੇ ਵੀ ਇਸ ਤਰੀਕੇ ਨਾਲ ਜਿਹੜੇ ਆਪਣੇ ਸਹਿਯੋਗੀ ਮੁਲਕ ਨੇ, ਸੋ ਉਹਨਾਂ ਦੇ ਨਾਲ ਕਹਿੰਦੇ ਕਿ ਇਹੋ ਜਿਹਾ ਵਰਤਾਵ ਕਹਿੰਦੇ ਨਹੀਂ ਕੀਤਾ ਜਾ ਸਕਦਾ ਕਿ ਤੁਸੀਂ ਟੈਰਿਫ ਜਾਂ ਹੋਰ ਧਮਕੀਆਂ ਦੇ ਕੇ ਆਪਣੀ ਗੱਲ ਜਿਹੜੀ ਮਨਵਾਓ। ਤੇ ਇਹੋ ਜਿਹਾ ਬਿਆਨ ਹੀ ਇਹ ਜਿਹੜੇ ਫਰਾਂਸ ਦੇ ਜਿਹੜੇ ਰਾਸ਼ਟਰਪਤੀ ਆ ਉਹਨਾਂ ਦੇ ਸੰਦਰਭ ਦੇ ਵਿੱਚ ਵੀ ਆਇਆ, ਇਹੋ ਜਿਹੀਆਂ ਸਟੇਟਮੈਂਟਾਂ ਡੈਨਮਾਰਕ ਵੱਲੋਂ ਵੀ ਆ ਰਹੀਆਂ ਨੇ, ਇਹ ਜਰਮਨੀ ਵੀ ਇਹੋ ਜਿਹੀਆਂ ਸਟੇਟਮੈਂਟਾਂ ਦੇ ਰਿਹਾ। ਸੋ ਕੈਨੇਡਾ ਵੀ ਕਿਤੇ ਨਾ ਕਿਤੇ ਇੱਥੇ ਜੋ ਯੂਰਪੀਅਨ ਜੋ ਮੁਲਕ ਨੇ ਉਹਨਾਂ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ। ਸੋ ਇੱਕ ਵੱਖਰਾ ਜਿਹੜਾ ਮੁੱਦਾ ਆ ਜਿਹਨਾਂ ਦੇ ਉੱਪਰ ਵੀ ਚਰਚਾਵਾਂ ਹੋਣਗੀਆਂ।
ਜੀ।
ਓਵਰਆਲ ਜੋ ਕੈਨੇਡਾ ਇਸ ਸਮੇਂ ਜਿਸ ਤਰੀਕੇ ਦੇ ਮਾਹੌਲ ਦੇ ਵਿੱਚ ਗੁਜ਼ਰ ਰਿਹਾ ਆ, ਸੋ ਯੂਰਪ ਦੀ ਵੀ ਲੋੜ ਹੈ, ਅਮਰੀਕਾ ਨੂੰ ਵੀ ਨਹੀਂ ਛੱਡਿਆ ਜਾ ਸਕਦਾ। ਤੇ ਇਹਦੇ ਨਾਲ ਜੋ ਜਿਵੇਂ ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗੱਲਾਂ ਕਰ ਰਹੇ ਹਾਂ ਕਿ ਕਾਰਨੀ ਸਾਹਿਬ ਹੋਰਨਾਂ ਪਾਸੇ ਜਾ ਕੇ ਵੀ ਜਿਹੜੇ ਆਪਣੇ ਰਿਸ਼ਤੇ ਆ ਨੂੰ ਮਜ਼ਬੂਤ ਬਣਾਉਣ 'ਚ ਲੱਗੇ ਹੋਏ ਨੇ। ਜੀ,
ਜਿੱਥੇ ਰਿਸ਼ਤੇ ਮਜ਼ਬੂਤ ਬਣਾਉਣ ਦੀ ਗੱਲਬਾਤ ਚੱਲ ਰਹੀ ਆ, ਤਾਂ ਕੈਨੇਡਾ ਦੇ ਘਰ ਦੇ ਅੰਦਰੋਂ ਹੀ ਕਾਰਨੀ ਸਾਹਿਬ ਦਾ ਜਾਂ ਉਹਨਾਂ ਦੀ ਵਿਜ਼ਿਟ ਨੂੰ ਜਾਂ ਉਹਨਾਂ ਦੇ ਵੱਲੋਂ ਕੀਤੀਆਂ ਡੀਲਸ ਦੇ ਉਹਨਾਂ ਦਾ ਵਿਰੋਧ ਇੱਥੋਂ ਹੀ ਪ੍ਰੋਵਿੰਸਸ ਦੇ ਵਿੱਚੋਂ ਹੋ ਰਿਹਾ। ਸੋ ਜਿਹਦੇ ਵਿੱਚ ਚੱਲਦੇ ਹੋਏ ਆਪਾਂ ਨੂੰ ਪਤਾ ਹੀ ਆ ਜ਼ਿਆਦਾ ਵਿਰੋਧ ਡੱਗ ਫੋਰਡ ਨਹੀਂ ਕਰਦੇ ਨੇ ਫਿਰ ਕਈ ਵਾਰ। ਤੇ ਸੋ ਹੁਣ ਡੱਗ ਫੋਰਡ ਨੇ ਚੀਨ ਨਾਲ ਕੀਤੀ ਡੀਲ ਤੇ ਫਿਰ ਜਿਹੜਾ ਨਜ਼ਲਾ ਝਾੜਿਆ ਜੀ।
ਦੇਖੋ, ਡੱਗ ਫੋਰਡ ਸਾਹਿਬ ਦੀ ਗੱਲ ਕਰੀਏ ਤਾਂ ਜਦੋਂ ਕਾਰਨੀ ਸਾਹਿਬ ਨੇ ਇਹ ਚੀਨ ਦੇ ਵਿੱਚ ਜਾਣਾ ਸੀਗਾ ਤਾਂ ਜਾਣ ਤੋਂ ਪਹਿਲਾਂ ਹੀ ਉਹ ਇਸ ਤਰੀਕੇ ਦੀਆਂ ਸਟੇਟਮੈਂਟਾਂ ਦੇ ਰਹੇ ਸੀਗੇ ਕਿ ਇਲੈਕਟ੍ਰੋਨਿਕ ਵਹੀਕਲਸ ਦੇ ਉੱਪਰ ਕਿਸੇ ਤਰੀਕੇ ਦਾ ਸਮਝੌਤਾ ਨਾ ਕੀਤਾ ਜਾਵੇ ਤੇ ਜੋ ਸੌ ਪਰਸੈਂਟ ਦਾ ਟੈਰਿਫ ਕੈਨੇਡਾ ਵੱਲੋਂ ਇਲੈਕਟ੍ਰੋਨਿਕ ਵਹੀਕਲਸ ਜਿਹੜੀਆਂ ਚੀਨ ਤੋਂ ਬਣ ਕੇ ਆਉਣੀਆਂ ਉਹਨਾਂ ਦੇ ਉੱਪਰ ਲਾਇਆ ਹੋਇਆ ਸੀਗਾ ਵੀ ਉਹਨੂੰ ਕਿਸੇ ਢੰਗ ਨਾਲ ਹਟਾਇਆ ਨਾ ਜਾਵੇ। ਪਰ ਉਹਦੇ ਉੱਪਰ ਜੋ ਡੀਲ ਹੋਈ ਹੈ, ਟੈਰਿਫ ਨੂੰ ਰਿਡਿਊਸ ਕੀਤਾ ਗਿਆ, ਉਣੰਜਾ ਹਜ਼ਾਰ ਗੱਡੀਆਂ ਨੂੰ ਹਰ ਸਾਲ ਆਉਣ ਦੀ ਇਜਾਜ਼ਤ ਮਿਲੀ ਹੈ। ਤੇ ਉਸ ਤੋਂ ਬਾਅਦ ਹੁਣ ਇਹ ਲਗਾਤਾਰ ਡੱਗ ਫੋਰਡ ਸਾਹਿਬ ਨਿਸ਼ਾਨੇ ਦੇ ਉੱਪਰ ਕਾਰਨੀ ਸਾਹਿਬ ਨੂੰ ਲੈ ਰਹੇ ਆ। ਇਹ ਪਹਿਲਾਂ ਤਾਂ ਉਹਨਾਂ ਨੇ ਇਹ ਗੱਲਾਂ ਕਹੀਆਂ, ਕਹਿੰਦੇ ਵੀ ਮੇਰੇ ਨਾਲ ਕੋਈ ਸੁਲ੍ਹਾ ਨਹੀਂ ਕੀਤੀ ਗਈ, ਮੇਰੇ ਤੋਂ ਕੋਈ ਉਹਨਾਂ ਨੇ ਵਿਚਾਰ ਵਟਾਂਦਰਾ ਇਸ ਮੁੱਦੇ ਤੇ ਨਹੀਂ ਕੀਤਾ। ਤੇ ਹੁਣ ਇਹ ਕੱਲ੍ਹ ਦੀ ਗੱਲ ਕਰੀਏ ਤਾਂ ਦੋ ਵੱਖ-ਵੱਖ ਜੋ ਇਹ ਫੰਕਸ਼ਨਾਂ ਦੇ ਉੱਪਰ ਜਿਹੜੇ ਆ ਆਪਣੇ ਫੋਰਡ ਸਾਹਿਬ ਪਹੁੰਚੇ ਹੋਏ ਸੀ। ਸੋ ਜਿਹਦੇ ਵਿੱਚ ਇੱਕ ਤਾਂ Ontario ਮਿਊਨਿਸਪਲ ਐਸੋਸੀਏਸ਼ਨ ਦਾ ਕਾਨਫਰੰਸ ਸੀ ਟੋਰਾਂਟੋ ਦੇ ਵਿੱਚ, ਉੱਥੇ ਵੀ ਤੇ ਇੱਕ ਹੋਰ ਜਗ੍ਹਾ ਇਹ ਇਹਨਾਂ ਨੇ ਕਾਰਨੀ ਸਾਹਿਬ ਨੂੰ ਨਿਸ਼ਾਨੇ ਦੇ ਉੱਪਰ ਲਿਆ। ਤੇ ਇੱਥੇ ਉਹ ਕਹਿ ਰਹੇ ਨੇ, ਕਹਿੰਦੇ ਕਿ ਇਹ ਕਹਿੰਦੇ ਚੀਨ ਦੀਆਂ ਬਣੀਆਂ ਹੋਈਆਂ ਗੱਡੀਆਂ ਨੇ ਅਸਲ ਦੇ ਵਿੱਚ ਕਹਿੰਦੇ ਅਗਰ ਕੈਨੇਡਾ ਦੇ ਵਿੱਚ ਆ ਗਈਆਂ, ਜਿਵੇਂ ਕਹਿੰਦੇ ਚੀਨ ਦੇ ਬਣੇ ਹੋਏ ਫੋਨਾਂ ਦੇ ਉੱਪਰ ਸਾਨੂੰ ਇਹ ਜ਼ਿਕਰ ਕਰਦੇ ਹੁੰਦੇ ਸੀਗੇ ਵੀ ਉਹ ਸਾਡੇ ਇੱਥੇ ਇਹ ਜਾਸੂਸੀ ਕਰਦੇ ਨੇ, ਵੀ ਸਾਡੀਆਂ ਖਬਰਾਂ ਜਿਹੜੀਆਂ ਨੇ ਚੀਨ ਤੱਕ ਪਹੁੰਚਦੀਆਂ ਨੇ। ਕਹਿੰਦੇ ਵੀ ਇਸੇ ਤਰੀਕੇ ਦੇ ਨਾਲ ਅਗਰ ਚੀਨ ਦੀਆਂ ਗੱਡੀਆਂ ਵੀ ਕੈਨੇਡਾ ਦੇ ਵਿੱਚ ਆ ਗਈਆਂ ਤੇ ਇਹਦੇ ਨਾਲ ਹੋਣਾ ਕੀ ਹੈ, ਕਹਿੰਦੇ ਵੀ ਕੈਨੇਡੀਅਨਸ ਦੀ ਜਾਸੂਸੀ ਫਿਰ ਚੀਨ ਵਾਲੇ ਕਰਿਆ ਕਰਨਗੇ। ਕਹਿੰਦੇ ਵੀ ਗੱਡੀ ਦੇ ਵਿੱਚ ਬੈਠ ਕੇ ਤੁਸੀਂ ਕਦੀ ਵੀ ਕਿਸੇ ਨੂੰ ਫੋਨ ਲਾ ਲਿਆ ਤੇ ਸਾਰੀ ਗੱਲ ਕਹਿੰਦੇ ਵੀ ਚੀਨ 'ਚ ਬੈਠ ਕੇ ਉਹਨਾਂ ਨੇ ਸਾਡੀ ਸੁਣਿਆ ਕਰੇਗੇ। ਤੇ ਇਹ ਇਸ ਤਰੀਕੇ ਦੇ ਐਲੀਗੇਸ਼ਨਸ ਲਾ ਰਹੇ ਨੇ। ਪਰ ਇਹ ਉਹਨਾਂ ਤੋਂ ਫਿਰ ਜਦੋਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਸਬੂਤ ਕੀ ਹੈ, ਵੀ ਕਿ ਤੁਹਾਨੂੰ ਕਿੱਦਾਂ ਲੱਗਦਾ ਵੀ ਗੱਡੀ ਦੇ ਵਿੱਚ ਬੈਠ ਕੇ ਅਗਰ ਕੋਈ ਫੋਨ ਲਾਊਗਾ ਜਾਂ ਗੱਡੀ ਚਲਾਊਗਾ ਉਹ ਸਾਰੀ ਇਨਫੋਰਮੇਸ਼ਨ ਚੀਨ ਤੱਕ ਪਹੁੰਚੂਗੀ, ਤੇ ਇਹਦਾ ਕੋਈ ਸਪਸ਼ਟ ਜਿਹਾ ਜਵਾਬ ਉਹ ਨਹੀਂ ਦੇ ਸਕੇ। ਕਹਿੰਦੇ ਵੀ ਇਹ ਤੁਸੀਂ ਫੋਨਾਂ ਦੇ ਮਾਮਲੇ ਦੇ ਵਿੱਚ ਵੀ ਕਹਿੰਦੇ ਦੇਖਿਆ ਆ ਵੀ ਚੀਨ ਦੇ ਉੱਪਰ ਐਲੀਗੇਸ਼ਨ ਲੱਗੇ ਸੀਗੇ, ਤੇ ਕਹਿੰਦੇ ਹੁਣ ਇਸ ਮਾਮਲੇ ਦੇ ਵਿੱਚ ਵੀ ਕਹਿੰਦੇ ਉੱਦਾਂ ਹੀ ਹੋਣਾ। ਇੱਕ ਕਹਿੰਦੇ ਵੀ ਉਹਨਾਂ ਨੇ ਸਾਡੀ ਜਾਸੂਸੀ ਕਰਨੀ ਹੈ, ਦੂਜਾ ਕਹਿੰਦੇ ਸਾਡੀਆਂ ਨੌਕਰੀਆਂ ਖਾਣੀਆਂ ਨੇ, ਸਾਨੂੰ ਓਵਰਆਲ ਕਹਿੰਦੇ ਕੋਈ ਫਾਇਦਾ ਨਹੀਂ ਹੋਣਾ। ਹੁਣ ਜਿਸ ਦਿਨ ਦੀ ਇਹ ਕਾਰਨੀ ਸਾਹਿਬ ਨੇ ਚੀਨ ਦੇ ਨਾਲ ਡੀਲ ਕੀਤੀ ਹੈ ਤੇ ਫੋਰਡ ਸਾਹਿਬ ਕੋਈ ਮੌਕਾ ਨਹੀਂ ਖੁੰਝਾ ਰਹੇ। ਕੱਲ੍ਹ ਵੀ ਦੋ ਜਗ੍ਹਾ ਵੱਖੋ ਵੱਖਰੇ ਫੰਕਸ਼ਨ ਸੀਗੇ ਤਾਂ ਉੱਥੇ ਜਾ ਕੇ ਉਹਨਾਂ ਨੇ ਲਗਾਤਾਰ ਕਾਰਨੀ ਸਾਹਿਬ ਤੇ ਹਮਲੇ ਕੀਤੇ ਨੇ ਤੇ ਨਾਲ ਇਹ ਕਿਹਾ ਵੀ ਇਹ ਜਿਹੜੀਆਂ ਗੱਡੀਆਂ ਨੇ ਚੀਨ ਦੀਆਂ ਬਣੀ ਹੋਈਆਂ, ਇਹਦੇ ਨਾਲ ਕਹਿੰਦੇ ਕੈਨੇਡੀਅਨਸ ਦੀ ਜਾਸੂਸੀ ਆਉਣ ਵਾਲੇ ਸਮੇਂ ਦੌਰਾਨ ਕੀਤੀ ਜਾਊਗੀ।
ਵੈਸੇ ਜੀ ਮੁੱਖ ਮੰਤਰੀ ਕਿਤੇ ਵੀ ਹੋਵੇ ਐਜੂਕੇਟਡ ਹੋਣਾ ਚਾਹੀਦਾ, ਤੇ ਉਹੀ ਗੱਲਾਂ ਨੇ ਨਾ ਵੀ ਭਾਵ ਟੈਕਨੀਕਲ ਜਦੋਂ ਕੋਈ ਸਵਾਲ ਆ ਗਿਆ ਸੌਫਟਵੇਅਰ ਨੂੰ ਲੈ ਕੇ ਜਾਂ ਹੋਰ ਟੈਕਨੀਕਲ ਚੀਜ਼ ਨੂੰ ਲੈ ਕੇ, ਜਿੱਦਾਂ ਪੰਜਾਬ ਵਾਲੇ ਮੁੱਖ ਮੰਤਰੀ ਸਾਹਿਬ ਉਹ ਸਿੱਧਾ ਹੀ ਫਿਰ ਜੇ ਕੋਈ ਟੈਕਨੀਕਲ ਕੋਈ ਗੱਲ ਪੁੱਛ ਲੈਂਦਾ, ਬਾਦਲਾਂ ਨੇ ਆਹ ਕੀਤਾ, ਕਾਂਗਰਸੀਆਂ ਨੇ ਆਹ ਕੀਤਾ, ਫਲਾਣਿਆਂ ਨੇ ਆਹ ਕੀਤਾ। ਇਹ ਫਿਰ ਹੁਣ ਇਹਨਾਂ ਨੂੰ ਵੈਸੇ ਸ਼ਰਾਬ ਦੇ ਬ੍ਰਾਂਡ ਜਿਹੜੇ ਮਰਜ਼ੀ ਪੁੱਛ ਲੈਣ। ਤੇ ਭਾਈ ਜੇ ਜਾਸੂਸੀ ਦੀ ਗੱਲ ਹੋਵੇ ਪਦਿਆਣਾ ਸਾਹਿਬ, ਜਿੰਨੇ ਸਾਡੇ ਕੋਲ ਸਮਾਰਟਫੋਨ ਨੇ ਇਹਨਾਂ ਦੇ ਵਿੱਚ ਐਪਸ ਹੈ, ਇੱਦਾਂ ਦੀ ਟੈਕਨੋਲੋਜੀ ਹੈ, ਜੇ ਇੱਕ ਬੰਦਾ ਕਹੇ ਵੀ ਅਸੀਂ ਹੁਣ ਵੀ ਬਚੇ ਹੋਏ ਹਾਂ, ਕਿਤੇ ਨਹੀਂ ਬੱਚੇ ਬਚੇ ਹੋਏ। ਔਰ ਇਹਦੇ ਵਿੱਚ ਇਹ ਐਪਸ ਦੇ ਵਿੱਚ ਥਰੂ ਵੀ ਜਿਹੜਾ ਡਾਟਾ ਬਰੀਚ ਹੋ ਸਕਦਾ। ਇਹ ਤਾਂ ਇਹ ਤਾਂ ਕੋਈ ਬਹੁਤ ਜੇ ਇੱਕ ਛੋਟੀ ਜਿਹੀ ਗੱਲ ਕਰਤੀ ਉਹਨਾਂ ਨੇ ਵੀ ਹੋ ਸਕਦਾ। ਇਹ ਤਾਂ ਸਾਡੇ ਹੱਥ ਸਮਾਰਟਫੋਨ ਆ, ਪਤਾ ਨਹੀਂ ਕੀ ਕੁਝ ਚੱਲੀ ਜਾਂਦਾ ਹੈਗਾ। ਚਲੋ ਗੱਲ ਤਾਂ ਟੈਕਨੀਕਲ ਦੀ ਗੱਲ ਹੀ ਆ ਵੀ ਐਜੂਕੇਸ਼ਨ ਦੀ ਆ, ਉਹ ਆਪਾਂ ਨੂੰ ਹੁਣ ਪਤਾ ਹੀ ਹੈ ਜੀ। ਵੈਸੇ ਇਹਨਾਂ ਨੂੰ ਚਾਹਣ ਵਾਲੇ ਜਾਂ ਮੀਡੀਆ ਦੇ ਵਿੱਚੋਂ ਬਹੁਤ ਸਾਰੇ ਬੰਦੇ ਉਹ ਫਿਰ ਦੂਜਿਆਂ ਤੇ ਨਜ਼ਲਾ ਝਾੜ ਦਿੰਦੇ ਨੇ। ਚਲੋ ਕਰਦੇ ਹਾਂ ਗੱਲਬਾਤ ਜੀ ਫਿਰ। ਹੁਣ ਥੋੜ੍ਹੀ ਜਿਹੀ ਆਪਣੇ ਘਰ ਦੀ ਉਹ ਗੱਲਬਾਤ ਕਰ ਲਈਏ ਪਦਿਆਣਾ ਸਾਹਿਬ। ਤੇ ਕੋਈ ਦਿਨ ਇੱਦਾਂ ਵਾਂਝਾ ਤਾਂ ਜਾਂਦਾ ਨਹੀਂ ਹੈਗਾ। ਵਾਂਝਾ ਜਦੋਂ ਮੈਂ ਵਾਂਝਾ ਕਹਿੰਦਾ ਫਿਰ ਜਾਂ ਡਰੱਗ ਦੀ ਗੱਲ ਹੁੰਦੀ ਹੈ, ਗੋਲੀਬਾਰੀ ਦੀ ਗੱਲਬਾਤ ਹੁੰਦੀ ਹੈ। ਸੋ ਸਰੀ ਦੇ ਘਰ ਦੇ ਅੰਦਰੋਂ ਹਮਲਾਵਰਾਂ ਦੇ ਗੋਲੀਆਂ ਮਾਰੀਆਂ ਗਈਆਂ ਜੀ।
ਤੇ ਦੇਖੋ ਪਿੰਦਰ ਜੀ, ਅੱਜ ਇਹ ਵੀਹ ਜਨਵਰੀ ਹੈ, ਸੋ ਸਾਲ ਦਾ ਵੀਹਵਾਂ ਦਿਨ ਹੈ ਤੇ ਜਿਹੜੇ ਪਹਿਲਾਂ ਉੱਨੀ ਦਿਨ ਨਿਕਲ ਚੁੱਕੇ ਨੇ। ਤੇ ਸਰੀ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਵੀ ਇਹਨਾਂ ਉੱਨੀਆਂ ਦਿਨਾਂ ਦੇ ਦੌਰਾਨ ਸਰੀ ਦੇ ਵਿੱਚ ਉੱਨੀ ਵਾਰ ਗੋਲੀਆਂ ਚੱਲ ਚੁੱਕੀਆਂ ਨੇ, ਭਾਵ ਰੋਜ਼ ਦੀ ਇੱਕ ਗੋਲੀ ਚੱਲਣ ਦੀ ਔਸਤ ਉੱਥੇ ਬਣ ਰਹੀ ਹੈ। ਤੇ ਅਗਰ ਕੋਈ ਦਿਨ ਅਗਰ ਸੁੱਕਾ ਲੰਘ ਜਾਂਦਾ ਤਾਂ ਅਗਲੇ ਦਿਨ ਫਿਰ ਦੋ ਚੱਲ ਜਾਂਦੀਆਂ ਨੇ, ਅਗਰ ਦੋ ਦਿਨ ਸੁੱਕੇ ਲੰਘ ਜਾਂਦੇ ਤਾਂ ਤੀਜੇ ਦਿਨ ਫਿਰ ਤਿੰਨ ਚੱਲ ਜਾਂਦੇ ਨੇ, ਮਤਲਬ ਰੋਜ਼ ਦੀ ਇੱਕ ਗੋਲੀ ਚੱਲਣ ਦੀ ਔਸਤ ਉੱਥੇ ਆ ਰਹੀ ਹੈ। ਤੇ ਹੁਣ ਜੋ ਵੀਕਐਂਡ ਤੇ ਸ਼ਨੀਵਾਰ ਵਾਲੇ ਦਿਨ ਉੱਥੇ ਘਟਨਾ ਵਾਪਰੀ ਹੈ ਕਿ ਸਰੀ ਦੇ ਬੀਅਰ ਕ੍ਰੀਕ ਨੇਬਰਹੁੱਡ ਦੇ ਵਿੱਚ ਇੱਕ ਘਰ ਨੂੰ ਟਾਰਗੇਟ ਕੀਤਾ ਗਿਆ ਤੇ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਤੇ ਪੁਲਿਸ ਦਾ ਇਹ ਮੰਨਣਾ ਹੈ ਵੀ ਇਹ ਜੋ ਗੋਲੀਬਾਰੀ ਹੋਈ ਹੈ ਇਹ ਐਕਸਟੋਰਸ਼ਨ ਨਾਲ ਸੰਬੰਧਿਤ ਗੋਲੀਬਾਰੀ ਹੋਈ ਹੈ, ਸੋ ਉਹਨੂੰ ਲੈ ਕੇ ਇਸ ਘਰ ਨੂੰ ਟਾਰਗੇਟ ਕੀਤਾ ਗਿਆ। ਤੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਆ ਵੀ ਗੋਲੀਆਂ ਸਿਰਫ ਘਰ ਦੇ ਉੱਪਰ ਨਹੀਂ ਚੱਲੀਆਂ, ਘਰ ਦੇ ਅੰਦਰੋਂ ਵੀ ਹਮਲਾਵਰਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਸੋ ਭਾਵ ਜਦੋਂ ਫਿਰ ਘਰ ਦੇ ਉੱਪਰ ਇਸ ਤਰੀਕੇ ਨਾਲ ਹਮਲਾ ਕੀਤਾ ਗਿਆ, ਟਾਰਗੇਟ ਕੀਤਾ ਗਿਆ, ਤਾਂ ਘਰ ਦੇ ਅੰਦਰ ਜਿਹੜੇ ਲੋਕ ਬੈਠੇ ਹੋਏ ਸੀ ਉਹਨਾਂ ਨੇ ਅੱਕ ਕੇ ਫਿਰ ਹਮਲਾਵਰਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਸੋ ਪੁਲਿਸ ਹੁਣ ਇਸ ਚੀਜ਼ ਦੀ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਘਰ ਦੇ ਅੰਦਰੋਂ ਗੋਲੀਆਂ ਕਿਉਂ ਚਲਾਈਆਂ ਗਈਆਂ, ਤੇ ਪੁਲਿਸ ਇਸ ਗੱਲ ਨੂੰ ਕਹਿ ਰਹੀ ਹੈ ਵੀ ਲੋਕਾਂ ਨੂੰ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ। ਉਹ ਕਹਿੰਦੇ ਵੀ ਇਸ ਤਰੀਕੇ ਨਾਲ ਅਗਰ ਗੋਲੀ ਜਿਹੜੀ ਆ ਲੋਕ ਚਲਾਉਣਗੇ ਤਾਂ ਉਹਦੇ ਨਾਲ ਕਹਿੰਦੇ ਆਲੇ ਦੁਆਲੇ ਲੋਕਾਂ ਵਾਸਤੇ ਖਤਰਾ ਪੈਦਾ ਹੋ ਸਕਦਾ, ਆਂਢ ਗੁਆਂਢ ਵਾਸਤੇ ਖਤਰਾ ਪੈਦਾ ਹੋ ਸਕਦਾ। ਤੇ ਪੁਲਿਸ ਕਹਿ ਰਹੀ ਹੈ ਵੀ ਲੋਕਾਂ ਨੂੰ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ। ਪਰ ਹੁਣ ਗੱਲ ਜਿਵੇਂ ਮੈਂ ਇਹ ਪਹਿਲਾਂ ਹੀ ਜ਼ਿਕਰ ਕੀਤੀ, ਸਿਰਫ ਸਰੀ ਦੀ ਗੱਲ ਇਹ ਹੋ ਰਹੀ ਹੈ ਕਿ ਉੱਨੀਆਂ ਦਿਨਾਂ ਦੇ ਵਿੱਚ ਉੱਨੀ ਵਾਰ ਗੋਲੀ ਚੱਲ ਚੁੱਕੀ ਹੈ। ਇਹ ਲੋਕ ਜਿਹੜੇ ਨੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਇਹ ਹਮਲਾਵਰਾਂ ਦੇ ਜਾਂ ਐਕਸਟੋਰਸ਼ਨ ਕਰਨ ਵਾਲਿਆਂ ਦੇ, ਗੈਂਗਸਟਰਾਂ ਦੇ ਹੌਸਲੇ ਬੁਲੰਦ ਨੇ। ਇਹ ਕਿਉਂਕਿ ਇਹ ਅਗਰ ਇਹਨਾਂ ਦੇ ਖਿਲਾਫ ਕਾਰਵਾਈਆਂ ਹੁੰਦੀਆਂ, ਅਗਰ ਇਹਨਾਂ ਦੇ ਖਿਲਾਫ ਸਖਤੀਆਂ ਹੁੰਦੀਆਂ, ਤਾਂ ਫਿਰ ਹਰ ਰੋਜ਼ ਗੋਲੀ ਚਲਾਉਣ ਦਾ ਹੌਸਲਾ ਜਿਹੜਾ ਨਹੀਂ ਪੈਂਦਾ। ਪਰ ਹੁਣ ਜਦੋਂ ਫਿਰ ਲੋਕ ਅੱਕ ਕੇ ਆਪਣੇ ਪੱਧਰ ਦੇ ਉੱਪਰ ਜਿਹੜਾ ਆ ਹਮਲਾਵਰਾਂ ਦਾ ਟਾਕਰਾ ਕਰ ਰਹੇ ਨੇ, ਤਾਂ ਉੱਥੇ ਫਿਰ ਪੁਲਿਸ ਕਹਿ ਰਹੀ ਹੈ ਵੀ ਉਸ ਚੀਜ਼ ਨੂੰ ਤੁਸੀਂ ਨਹੀਂ ਕਰ ਸਕਦੇ। ਉਹਨਾਂ ਦੇ ਖਿਲਾਫ ਵੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਹੈ ਤੇ ਕਹਿ ਰਹੇ ਨੇ ਵੀ ਇਹਦੇ ਨਾਲ ਜਿਹੜਾ ਲਾਅ ਐਂਡ ਆਰਡਰ ਜਾਂ ਪਬਲਿਕ ਸੇਫਟੀ ਦੇ ਉੱਪਰ ਜਿਹੜਾ ਖਤਰਾ ਪੈਦਾ ਹੁੰਦਾ। ਹੁਣ ਬਹੁਤ ਵੱਡੇ ਸਵਾਲ ਨੇ, ਫਿਰ ਲੋਕ ਕਰਨ ਕੀ, ਪੁਲਿਸ ਕਰ ਕੁਛ ਨਹੀਂ ਰਹੀ, ਆਪ ਤੁਸੀਂ ਕੁਛ ਕਰ ਨਹੀਂ ਸਕਦੇ। ਪਰ ਇਹ ਇਹ ਹੁਣ ਮਾਮਲਾ ਜਿਹੜਾ ਆ, ਇਹ ਸਰੀ, ਬਰੈਂਪਟਨ ਜਾਂ ਹੋਰ ਜਿੱਥੇ ਜਿੱਥੇ ਸਾਡੀ ਕਮਿਊਨਿਟੀ ਰਹਿੰਦੀ ਹੈ, ਇਹ ਬੜਾ ਪੇਚੀਦਾ ਬਣਿਆ ਹੋਇਆ। ਸੋ ਹਾਲੀ ਦਾ ਕੁਛ ਨਿਕਲ ਨਹੀਂ ਰਿਹਾ। ਸੋ ਓਵਰਆਲ ਹੁਣ ਹਾਲਾਤ ਇਸ ਤਰੀਕੇ ਦੇ ਬਣ ਰਹੇ ਨੇ ਕਿ ਇਸ ਤਰੀਕੇ ਦੀਆਂ ਖਬਰਾਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਅੱਕ ਕੇ ਲੋਕਾਂ ਨੇ ਹੀ ਹੁਣ ਹਮਲਾਵਰਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਜੀ ਜੀ
ਜੀ
ਜੀ ਇੱਕ ਤਾਂ ਗੋਲੀਆਂ ਦੇ ਸਤਾਏ ਨੇ, ਡਕੈਤੀਆਂ ਦੇ, ਹੋਰ ਬੜੀਆਂ ਚੀਜ਼ਾਂ ਦੇ, ਤੇ ਹੁਣ ਮਹਿੰਗਾਈ ਦਰ ਦੀ ਵੀ ਗੱਲਬਾਤ ਕਰ ਲਈਏ, ਕਹਿੰਦੇ ਵੱਧ ਗਈ ਪਧਿਆਣਾ ਸਾਹਿਬ।
ਦੇਖੋ, ਅਗਰ ਮਹਿੰਗਾਈ ਦਰ ਦੀ ਕਰੀਏ ਤੇ ਇਹ ਪਿਛਲੇ ਕੁਝ ਸਮੇਂ ਦੌਰਾਨ ਲਗਾਤਾਰ ਅਗਰ ਜ਼ਰੂਰਤ ਦੀਆਂ ਚੀਜ਼ਾਂ ਦੀ ਗੱਲ ਕਰੀਏ, ਜਿਹਦੇ ਵਿੱਚ ਗਰੋਸਰੀ ਆ ਜਾਂਦੀ ਹੈ, ਇਹ ਖਾਣ ਪੀਣ ਦੀਆਂ ਹੋਰ ਚੀਜ਼ਾਂ ਨੇ ਜਾਂ ਘਰੇਲੂ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਨੇ, ਸੋ ਉਹਦੇ ਵਿੱਚ ਤਾਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਕੋਈ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਭਾਵੇਂ ਕਿ ਇਸ ਤਰੀਕੇ ਨਾਲ ਹੋ ਜਾਂਦਾ ਹੈ ਕਿ ਇਹ ਕਈ ਵਾਰ ਅੰਕੜਿਆਂ ਦੇ ਵਿੱਚ ਥੋੜ੍ਹੀ ਮਹਿੰਗਾਈ ਘਟਦੀ ਹੋਈ ਨਜ਼ਰ ਆ ਜਾਂਦੀ ਹੈ, ਅੰਕੜਿਆਂ ਦੇ ਵਿੱਚ ਵੱਧਦੀ ਹੋਈ ਨਜ਼ਰ ਆ ਜਾਂਦੀ ਹੈ, ਪਰ ਗਰਾਊਂਡ ਲੈਵਲ ਤੇ ਕੋਈ ਬਹੁਤ ਜ਼ਿਆਦਾ ਫਰਕ ਦੇਖੀਏ ਤਾਂ ਮਹਿੰਗਾਈ ਦੇ ਵਿੱਚ ਦਿਸਦਾ ਨਜ਼ਰ ਨਹੀਂ ਆ ਰਿਹਾ। ਹੁਣ ਜੋ ਸਟੈਟਿਸਟਿਕ ਕੈਨੇਡਾ ਦੇ ਅੰਕੜੇ ਆਏ ਨੇ, ਉਹਦੇ ਵਿੱਚ ਕਹਿੰਦੇ ਨੇ ਕਿ ਦਸੰਬਰ ਮਹੀਨੇ ਦੇ ਵਿੱਚ ਜੋ ਸਾਲਾਨਾ ਮਹਿੰਗਾਈ ਦਰ ਹੈ ਉਹ ਦੋ ਪੁਆਇੰਟ ਚਾਰ ਫੀਸਦ ਦੇ ਉੱਪਰ ਕਹਿੰਦੇ ਦਰਜ ਹੋਈ ਹੈ। ਨਵੰਬਰ 'ਚ ਕਹਿੰਦੇ ਦੋ ਪੁਆਇੰਟ ਦੋ ਸੀ ਤੇ ਥੋੜ੍ਹੀ ਜਿਹੀ ਨਵੰਬਰ ਦੇ ਨਾਲੋਂ ਵਧੀ ਹੈ। ਤੇ ਇਹਦੇ ਵਿੱਚ ਜੇ ਓਵਰਆਲ ਦੇਖੀਏ ਤਾਂ ਇਹ ਗਰੋਸਰੀ ਦੀ ਕੀਮਤਾਂ ਦਾ ਲਗਭਗ ਪੰਜ ਕੁ ਪਰਸੈਂਟ ਦਾ ਸਾਲਾਨਾ ਵਾਧੇ ਦੇ ਉੱਪਰ ਬਣੀ ਹੋਈਆਂ ਨੇ। ਤੇ ਇਹਦੇ ਨਾਲ ਜੇ ਕੌਫੀ ਦੀ ਪ੍ਰਾਈਸ ਦੇਖ ਲਈਏ, ਫਰੋਜ਼ਨ ਬੀਫ ਦੀ ਗੱਲ ਦੇਖ ਲਈਏ, ਇਹ ਲਗਭਗ ਕ੍ਰਮਵਾਰ ਤੀਹ ਤੇ ਸੋਲਾਂ ਪੁਆਇੰਟ ਅੱਠ ਪਰਸੈਂਟ ਵਧੀਆ ਹੋਈਆਂ ਨੇ। ਤੇ ਇਹਦੇ ਨਾਲ ਇਹ ਗੈਸੋਲੀਨ ਦੀਆਂ ਕੀਮਤਾਂ ਹੀ ਘਟਦੀਆਂ ਨੇ, ਵੱਧਦੀਆਂ ਨੇ, ਉਹਦੇ ਨਾਲ ਇਹ ਮਹਿੰਗਾਈ ਘਟ ਜਾਂਦੀ ਹੈ, ਵੱਧ ਜਾਂਦੀ ਹੈ। ਪਰ ਓਵਰਆਲ ਇਹ ਖਾਣ ਪੀਣ ਦੀਆਂ ਚੀਜ਼ਾਂ, ਜ਼ਰੂਰੀ ਚੀਜ਼ਾਂ, ਇਹਨਾਂ ਦੇ ਉੱਪਰ ਕੋਈ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ। ਸੋ ਇਹ ਸਾਲਾਨਾ ਦਰ ਤੇ ਇਹ ਪੁਆਇੰਟ ਦੋ ਪਰਸੈਂਟ ਦਾ ਵਾਧਾ ਨਜ਼ਰ ਆਇਆ, ਸੋ ਦੋ ਪੁਆਇੰਟ ਚਾਰ ਦੇ ਉੱਪਰ ਮਹਿੰਗਾਈ ਨਜ਼ਰ ਆਈ ਹੈ। ਸੋ ਇਹਦੇ ਨਾਲ ਜੋ ਬੈਂਕ ਆਫ ਕੈਨੇਡਾ ਦੀ ਇਸ ਮਹੀਨੇ 'ਚ ਮੀਟਿੰਗ ਹੋਣੀ ਹੈ ਵੀ ਉਹ ਕਿਸ ਤਰੀਕੇ ਦਾ ਫੈਸਲਾ ਲੈਂਦੇ ਨੇ, ਕਿੰਨਾ ਕੁ ਫਰਕ ਉਹਦੇ ਉੱਪਰ ਪਊਗਾ, ਇਹਦੇ ਬਾਰੇ ਹਾਲ ਦੀ ਘੜੀ ਦਾ ਕਹਿਣਾ ਮੁਸ਼ਕਲ ਹੈ। ਪਰ ਇੰਨੀ ਗੱਲ ਜ਼ਰੂਰ ਹੈ ਕਿ ਓਵਰਆਲ ਗਰਾਊਂਡ ਲੈਵਲ ਤੇ ਕੋਈ ਬਹੁਤ ਜ਼ਿਆਦਾ ਇਹ ਫਰਕ ਜਿਹੜਾ ਆ ਇਹਨਾਂ ਅੰਕੜਿਆਂ ਦੇ ਨਾਲ ਨਹੀਂ ਪੈ ਰਿਹਾ। ਜਿਹੜੀਆਂ ਲੋਕਾਂ ਦੀਆਂ ਰੋਜ਼ਮਰਰਾ ਦੀ ਜ਼ਰੂਰਤਾਂ ਨੇ, ਸਟਿਲ ਉਹ ਉਹ ਲੋਕਾਂ ਨੂੰ ਪਹਿਲਾਂ ਨਾਲੋਂ ਮਹਿੰਗੀਆਂ ਹੀ ਮਿਲ ਰਹੀਆਂ ਨੇ।
ਜੀ ਬਰਾੜ ਸਾਹਿਬ, ਅਗਲੀ ਖਬਰ ਜਿਹੜੀ ਆ ਉਹ ਛੁਰੇਬਾਜ਼ੀ, ਚਾਕੂਬਾਜ਼ੀ ਦੇ ਕਤਲੇਆਮ, ਉਹਨਾਂ ਦੇ ਨਾਲ ਕਤਲ ਹੋਣ ਦੇ ਨਾਲ ਵੀਹ ਸੌ ਚੌਵੀ ਦੇ ਵਿੱਚ ਜੋ ਕਤਲ ਹੋਇਆ ਸੀ, ਸੋ ਉਹਨਾਂ ਦਾ ਜਿਹੜਾ ਪੀੜਤ ਪਰਿਵਾਰ ਹੈ, ਸੋ ਉਹਨਾਂ ਨੂੰ ਕੈਨੇਡਾ ਦੇ ਵਿੱਚ ਕਹਿੰਦੇ ਜੀ ਪੱਕੀ ਰਿਹਾਇਸ਼ ਮਿਲੀ ਹੈ।
ਦੇਖੋ, ਇਹਦੇ ਵਿੱਚ ਇਹ ਵੀਹ ਸੌ ਚੌਵੀ ਦੇ ਵਿੱਚ ਕੈਨੇਡਾ ਦੇ ਜੋ ਆਟਵਾ ਸ਼ਹਿਰ ਹੈ, ਸੋ ਉੱਥੇ ਇੱਕ ਇਹ ਵੱਡੇ ਪੱਧਰ ਤੇ Mass Stabbing ਹੋਈ ਸੀ। ਚਾਕੂ ਦੇ ਨਾਲ ਹਮਲਾ ਕਰਕੇ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ। ਸੋ ਇਹਦੇ ਵਿੱਚ ਕੀ ਸੀਗਾ ਕਿ ਇਹ ਪਰਿਵਾਰ ਸ਼੍ਰੀਲੰਕਾ ਦੇ ਨਾਲ ਸੰਬੰਧਿਤ ਸੀਗਾ। ਮਾਰਚ ਵੀਹ ਸੌ ਚੌਵੀ ਦੀ ਘਟਨਾ ਆ। ਸੋ ਆਟਵਾ ਦਾ ਜਿਹੜਾ ਬੈਰਹੇਵਨ ਇਲਾਕਾ ਆ, ਸੋ ਉਹਦੇ ਵਿੱਚ ਇੱਕ ਘਰ ਸੀਗਾ। ਸੋ ਘਰ ਦੇ ਉੱਪਰ ਇਸ ਤਰੀਕੇ ਨਾਲ ਹਮਲਾ ਇੱਕ ਸ਼ਖਸ ਵੱਲੋਂ ਕੀਤਾ ਗਿਆ ਸੀਗਾ। ਸੋ ਇਸ ਘਰ ਦੇ ਵਿੱਚ ਧਨੁਸ਼ਕਾ ਵਿਕਰਮ ਸਿੰਘੇ ਨਾਂ ਦਾ ਜੋ ਸ਼ਖਸ ਹੈ, ਉਹਦੀ ਪਤਨੀ ਤੇ ਜਿਹਦਾ ਨਾਮ ਦਰਸ਼ਨੀ ਏਕ ਨਾਇਕੇ, ਉਮਰ ਪੈਂਤੀ ਸਾਲ, ਉਹਨਾਂ ਦੇ ਚਾਰ ਬੱਚੇ ਸੀਗੇ ਤੇ ਨਾਲ ਪਰਿਵਾਰਕ ਦੋਸਤ ਸੀ ਗਾਮਨੀ ਅਮਰਕੁਨ। ਸੋ ਇਹਨਾਂ ਨੂੰ ਹਮਲਾ ਕਰਕੇ ਜਿਹੜਾ ਸੀਗਾ ਇਹ ਮਾਰ ਦਿੱਤਾ ਗਿਆ ਸੀਗਾ। ਸੋ ਦੇਖੋ ਕਿ ਇੱਕ ਸ਼ਖਸ ਹੈ ਤੇ ਜਿਹਦਾ ਨਾਮ ਧਨੁਸ਼ਕਾ ਵਿਕਰਮ ਸਿੰਘ ਹੈ, ਸੋ ਉਹਦੀ ਪਤਨੀ, ਉਹਦੇ ਚਾਰ ਬੱਚੇ ਤੇ ਨਾਲ ਇੱਕ ਹੋਰ ਜੋ ਪਰਿਵਾਰਕ ਦੋਸਤ ਹੈ ਗਾਮਨੀ ਅਮਰਕੁਨ, ਸੋ ਇੰਨੇ ਜਣਿਆਂ ਦਾ ਜਿਹੜਾ ਕਤਲੇਆਮ ਚਾਕੂ ਮਾਰ ਕੇ ਕਰ ਦਿੱਤਾ ਗਿਆ ਸੀਗਾ। ਪਰ ਉਹ ਜਿਹੜੇ ਧਨੁਸ਼ਕਾ ਵਿਕਰਮ ਸਿੰਘ ਸੀ ਉਹ ਬਚ ਤਾਂ ਗਏ ਸੀਗੇ, ਪਰ ਉਹਨਾਂ ਦੀ ਹਾਲਾਤ ਜਿਹੜੇ ਆ ਕੋਈ ਬਹੁਤੇ ਚੰਗੇ ਨਹੀਂ ਸੀਗੇ, ਕਾਫੀ ਉਹਨਾਂ ਦੇ ਸੱਟਾਂ ਚੋਟਾਂ ਲੱਗੀਆਂ ਸੀ। ਸੋ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਸੀਗਾ ਫੈਬਰੀਓ ਡੀ ਜੋਇਸਾ, ਸੋ ਇਹਨੂੰ ਨਵੰਬਰ ਵੀਹ ਸੌ ਪੱਚੀ ਦੇ ਵਿੱਚ ਇਹਨੇ ਜੋ ਇਹਦੇ ਉੱਪਰ ਚਾਰਜਸ ਲੱਗੇ ਸੀ, ਜੋ ਐਲੀਗੇਸ਼ਨਸ ਲਾਏ ਗਏ ਸੀ, ਇਹਨੇ ਉਹਨਾਂ ਸਾਰਿਆਂ ਨੂੰ ਐਕਸੈਪਟ ਕਰ ਲਿਆ ਸੀ, ਗਿਲਟੀ ਆਪਣੇ ਆਪ ਨੂੰ ਮੰਨ ਲਿਆ ਸੀਗਾ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। ਪੱਚੀ ਸਾਲ ਤੱਕ ਇਹਨੂੰ ਜਿਹੜੀ ਆ ਇਹ ਪਰੋਲ ਨਹੀਂ ਮਿਲਣੀ ਸੀਗੀ, ਉਮਰ ਕੈਦ ਦੀ ਸਜ਼ਾ ਇਸ ਹਿਸਾਬ ਨਾਲ ਦਿੱਤੀ ਗਈ ਸੀਗੀ। ਪਰ ਹੁਣ ਕੀ ਸੀਗਾ ਕਿ ਧਨੁਸ਼ਕਾ ਵਿਕਰਮ ਸਿੰਘ ਇਹ ਜੋ ਇੱਥੇ ਦਾ ਪੀਆਰ ਸੀਗਾ ਕੈਨੇਡਾ ਦਾ, ਸੋ ਉਹਦੇ ਜਿਹੜਾ ਭਰਾ ਸੀਗਾ ਚੈਲਕਾ ਵਿਕਰਮ ਸਿੰਘ ਤੇ ਉਹਦਾ ਜਿਹੜਾ ਪਿਤਾ ਸੀਗਾ ਉਹ ਸ਼੍ਰੀਲੰਕਾ ਤੋਂ ਕੈਨੇਡਾ ਦੇ ਵਿੱਚ ਆਏ ਸੀਗੇ ਵੀ ਇਹਦਾ ਰੱਖ ਰਖਾਵ ਕੀਤਾ ਜਾਵੇ, ਵੀ ਇਹਦੀ ਟੇਕ ਕੇਅਰ ਕੀਤੀ ਜਾਵੇ, ਕਿਉਂਕਿ ਉਹ ਹੁਣ ਇਸ ਹਾਲਾਤ ਦੇ ਵਿੱਚ ਸੀਗਾ ਕਿ ਉਹ ਆਪਣੀ ਟੇਕ ਕੇਅਰ ਆਪ ਨਹੀਂ ਕਰ ਸਕਦਾ ਸੀਗਾ। ਸੋ ਹੁਣ ਖਬਰ ਇਹ ਆ ਰਹੀ ਹੈ ਵੀ ਇਸ ਮਾਮਲੇ ਦੇ ਵਿੱਚ ਇਹ ਜੋ ਚੇਲਕਾ ਵਿਕਰਮ ਸਿੰਘ ਆ, ਜੋ ਪੀੜਤ ਦਾ ਭਰਾ ਆ, ਤੇ ਉਹਦਾ ਨਾਲ ਜੋ ਪਿਤਾ ਆ, ਇਹ ਦੋਵਾਂ ਨੂੰ ਕੈਨੇਡਾ ਦੇ ਵਿੱਚ ਪੱਕੀ ਰਿਹਾਇਸ਼ ਦੇ ਦਿੱਤੀ ਗਈ ਹੈ। ਸੋ ਇਹ ਇਹਨਾਂ ਦੋਵਾਂ ਸ਼ਖਸਾਂ ਨੂੰ ਪੀਆਰ ਹੁਣ ਮਿਲ ਗਈ ਹੈ। ਸੋ ਕਾਰਨ ਇਹ ਬਣਿਆ ਆ ਵੀ ਇਹਨਾਂ ਦੇ ਇਹ ਬੱਚੇ ਦੇ ਉੱਪਰ ਇਸ ਤਰੀਕੇ ਨਾਲ ਹਮਲਾ ਹੋਇਆ ਸੀ, ਸਾਰੇ ਤਕਰੀਬਨ ਪਰਿਵਾਰ ਨੂੰ ਮਾਰ ਦਿੱਤਾ ਗਿਆ ਸੀਗਾ, ਖੁਦ ਵੀ ਉਹ ਮਸੀਂ ਬਚਿਆ ਸੀਗਾ। ਸੋ ਹਿਊਮੈਨਿਟੇਰੀਅਨ ਗਰਾਊਂਡ ਅਸੀਂ ਕਹਿ ਸਕਦੇ ਹਾਂ। ਸੋ ਇਹਦੇ ਆਧਾਰ ਦੇ ਉੱਪਰ ਸੋ ਇਸ ਪਰਿਵਾਰ ਨੂੰ ਕੈਨੇਡਾ ਦੇ ਵਿੱਚ ਹੁਣ ਦੋਵਾਂ ਜਣਿਆਂ ਨੂੰ ਜਿਹੜੀ ਆ ਪੀਆਰ ਮਿਲੀ ਆ। ਤੇ ਨਾਲ ਪਿੰਡ ਜੀ ਇੱਕ ਹੋਰ ਮਾਮਲਾ ਆ ਰਿਹਾ, ਜਿਹੜਾ ਕਿ Ontario ਪ੍ਰੋਵਿੰਸ਼ੀਅਲ ਪੁਲਿਸ ਦਾ ਆਫੀਸਰ ਹੈ, ਉਹਨੂੰ ਇੰਪੇਅਰਡ ਡਰਾਈਵਿੰਗ ਦੇ ਵਿੱਚ ਚਾਰਜ ਕੀਤਾ ਗਿਆ। ਸੋ ਇਹ ਇੱਕ ਪੁਲਿਸ ਕਾਂਸਟੇਬਲ ਹੈ ਜਿਹਦਾ ਸਤਾਰਾਂ ਸਾਲਾਂ ਦਾ ਸਰਵਿਸ ਰੈਕੋਰਡ ਹੈ ਤੇ ਸਤਾਰਾਂ ਸਾਲਾਂ ਦਾ ਰੈਕੋਰਡ ਹੋਣ ਦੇ ਬਾਵਜੂਦ ਉਨਤਾਲੀ ਸਾਲ ਦੀ ਉਮਰ ਹੈ, ਕ੍ਰਿਸਟੋਫਰ ਪ੍ਰੋਟ। ਸੋ ਇਹਨੂੰ ਇਹ ਦੇਖਿਆ ਗਿਆ ਵੀ ਜਦੋਂ ਗੱਡੀ ਚਲਾ ਰਿਹਾ ਸੀਗਾ ਤੇ ਜੋ ਲੀਗਲ ਲਿਮਟ ਹੁੰਦੀ ਹੈ, ਲੀਗਲ ਲਿਮਟ ਤੋਂ ਵੱਧ ਇਸ ਨੇ ਸ਼ਰਾਬ ਪੀਤੀ ਹੋਈ ਸੀ। ਹੁਣ ਤੁਸੀਂ ਦੇਖੋ ਕਿ ਓਪੀਪੀ ਲੋਕਾਂ ਨੂੰ ਚੁਕੰਨਾ ਕਰਦੀ ਹੈ, ਲੋਕਾਂ ਵਾਸਤੇ ਵੱਖ-ਵੱਖ ਤਰੀਕੇ ਦੀ ਵਾਰਨਿੰਗ ਦਿੰਦੀ ਹੈ ਵੀ ਤੁਸੀਂ ਇਹ ਕਿਸੇ ਵੀ ਤਰੀਕੇ ਦਾ ਨਸ਼ਾ ਕਰਕੇ, ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਤਾਂ ਇੱਕ ਓਪੀਪੀ ਦਾ ਹੀ ਅਫਸਰ ਹੋਵੇ, ਸਤਾਰਾਂ ਸਾਲਾਂ ਦਾ ਤਜਰਬਾ ਹੋਵੇ, ਉਨਤਾਲੀ ਸਾਲ ਉਮਰ ਹੋਵੇ ਤੇ ਉਹਦੇ ਉਹ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਅਗਰ ਦੋਸ਼ ਦੇ ਵਿੱਚ ਫੜਿਆ ਜਾਵੇ ਤੇ ਹੁਣ ਗਾਹਾਂ ਉਹਦੇ ਉੱਪਰ ਕੇਸ ਚੱਲੇਗਾ, ਤੇ ਉਹਦੇ ਖਿਲਾਫ ਜੋ ਵੀ ਕਾਰਵਾਈ ਹੋਵੇਗੀ। ਇਸ ਬੜੀ ਮੰਦਭਾਗੀ ਗੱਲ ਹੈ ਵੀ ਜਿਨ੍ਹਾਂ ਨੇ ਲੋਕਾਂ ਨੂੰ ਸਮਝਾਉਣਾ ਆ ਜਾਂ ਜਿਨ੍ਹਾਂ ਨੇ ਲੋਕਾਂ ਨੂੰ ਚੌਕਸ ਕਰਨਾ, ਸੋ ਉਹ ਆਪ ਇਸ ਤਰੀਕੇ ਦੀਆਂ ਗਲਤੀਆਂ ਕਰਦੇ ਹੋਏ ਫੜੇ ਜਾਣ। ਸੋ ਇਹ ਇੱਕ ਓਪੀਪੀ ਦਾ ਅਫਸਰ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਜਿਹੜਾ ਅੰਟਾਰੀਓ ਦੇ ਵਿੱਚ ਫੜਿਆ ਗਿਆ ਜੀ।
ਫਿਰ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ ਵਾਲਿਆਂ ਨੂੰ ਇੱਥੇ ਲਿਆਈਏ, ਜੰਗ ਨਸ਼ਿਆਂ ਵਿਰੁੱਧ, ਸ਼ਾਇਦ ਇਦਾਂ ਦਾ ਕੋਈ ਉਹ ਚਲਾ ਰਹੇ ਨੇ ਉੱਥੇ। ਵੈਸੇ ਮੁੱਖ ਮੰਤਰੀ ਸਾਹਿਬ ਹੁਣ ਕੀ ਕਰਨ ਜੀ ਇੱਥੇ ਵਾਲੇ ਵੀ, ਉਹ ਜਦੋਂ ਕੋਈ ਕਾਨਫਰੰਸ ਕਰਦੇ ਨੇ ਬਸ ਦਾਰੂ ਦੀ ਬੋਤਲ ਡੋਲ ਦਿੰਦੇ ਨੇ। ਹੋ ਸਕਦਾ ਕਿਸੇ ਦਾ ਭਾਈ ਮਨ ਕਰਿਆ ਆਇਆ ਹੋਵੇ ਉੱਤੇ, ਵੈਸੇ ਉਹ ਇੱਕ ਗੱਲ ਹੈ। ਚਲੋ ਰੈਣ ਸਾਹਿਬ, ਕੁਛ ਕੁ ਵੀਕਐਂਡ ਦੇ ਉੱਤੇ ਘਟਨਾਵਾਂ ਵਾਪਰੀਆਂ ਸੀਗੀਆਂ, ਤੁਸੀਂ ਅਪਡੇਟ ਕੀਤੀਆਂ ਸੀਗੀਆਂ। ਮੇਰੇ ਖਿਆਲ ਇੱਕ ਮੈਲਬੌਰਨ ਦੇ ਵਿੱਚ ਜਿਹੜੇ ਜੀ ਟਰੱਕ ਡਰਾਈਵਰ, ਉਹਦੇ ਤੇ ਅਟੈਕ ਕੀਤਾ ਗਿਆ ਹੈ ਨਾ, ਤੇ ਕੁਛ ਕੁ ਹੋਰ ਵੀ ਘਟਨਾਵਾਂ ਸੀਗੀਆਂ ਜੀ। ਸੋ ਸੰਦੀਪ ਸਿੰਘ ਹੋਣੀ ਆ ਇੱਕ ਤੇ ਟਰੱਕ ਡਰਾਈਵਰ ਪੰਜਾਬ ਤੋਂ ਹੈ ਨਾ, ਤੇ ਹੈਮਿਲਟਨ ਨਿਊਜ਼ੀਲੈਂਡ ਦੇ ਵਿੱਚ ਉੱਥੇ ਵੀ ਕੋਈ ਘਟਨਾ ਵਾਪਰੀ ਸੀਗੀ ਜੀ।
ਦੇਖੋ, ਇਹਦੇ ਵਿੱਚ ਸੁਪਿੰਦਰਪਾਲ ਸਿੰਘ ਹੈ ਜੋ ਮੈਲਬੌਰਨ ਦੇ ਵਿੱਚ ਇਹ ਟਰੱਕ ਡਰਾਈਵਰ ਦੇ ਤੌਰ ਤੇ, ਮੈਲਬੌਰਨ ਆਸਟ੍ਰੇਲੀਆ ਦੀ ਗੱਲ ਕਰ ਰਿਹਾ ਮੈਂ, ਸੋ ਉੱਥੇ ਟਰੱਕ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਸਨ। ਪੰਤਾਲੀ ਸਾਲ ਇਹਨਾਂ ਦੀ ਉਮਰ ਹੈ ਤੇ ਇਹਨਾਂ ਨੂੰ ਮੈਲਬੌਰਨ ਵਿਖੇ ਜੋ ਕਲਾਈਡ ਨਾਰਥ ਵਿਖੇ ਇਹਨਾਂ ਦਾ ਘਰ ਹੈ ਤੇ ਉਹਦੇ ਬਾਹਰ ਇਹਨਾਂ ਦੇ ਉੱਪਰ ਹਮਲਾ ਹੋਇਆ। ਸੋ ਕਾਫੀ ਬੁਰੀ ਤਰੀਕੇ ਦੇ ਨਾਲ ਇਹਨਾਂ ਦੀ ਕੁੱਟਮਾਰ ਹੋਈ ਹੈ। ਤੇ ਇਸੇ ਤਰੀਕੇ ਦੇ ਨਾਲ ਹੈਮਿਲਟਨ ਨਿਊਜ਼ੀਲੈਂਡ ਦੀ ਗੱਲ ਕਰੀਏ, ਸੰਦੀਪ ਸਿੰਘ ਹੈ, ਉਮਰ ਇਕੱਤੀ ਸਾਲ ਹੈ। ਇਹ ਸ਼ਖਸ ਟਰੱਕ ਡਰਾਈਵਿੰਗ ਤੌਰ ਤੇ ਉੱਥੇ ਕੰਮ ਕਰ ਰਹੇ ਸੀ। ਸੋ ਇੱਕ ਸੜਕ ਹਾਦਸੇ ਦੇ ਵਿੱਚ ਇਹ ਇਹਨਾਂ ਦੀ ਉੱਥੇ ਮੌਤ ਹੋਣ ਦੀ ਜਿਹੜੀ ਆ ਗੱਲ ਸਾਹਮਣੇ ਆਈ ਹੈ ਤੇ ਇਹ ਵੀ ਬੜੀ ਮੰਦਭਾਗੀ ਜਿਹੜੀ ਖਬਰ ਹੈ ਨਿਊਜ਼ੀਲੈਂਡ ਤੋਂ ਆ ਰਹੀ ਹੈ, ਕਿਉਂਕਿ ਇਹ ਟਰੱਕ ਡਰਾਈਵਿੰਗ ਦੀ ਗੱਲ ਕਰੀਏ ਤਾਂ ਜੌਬ ਹੀ ਇਸ ਤਰੀਕੇ ਦੀ ਆ ਕਿ ਇਹਦੇ ਵਿੱਚ ਤੁਹਾਡਾ ਜਿਹੜਾ ਇਹ ਜਾਨ ਦਾ ਖੌਅ ਆ ਉਹ ਹਮੇਸ਼ਾ ਬਣਿਆ ਰਹਿੰਦਾ ਤੇ ਇਹਦੇ ਵਿੱਚ ਇੱਕ ਪਿੰਡ ਜੀ ਖਬਰ ਇੰਡੀਆਨਾ ਅਮਰੀਕਾ ਤੋਂ ਵੀ ਆ ਰਹੀ ਹੈ ਕਿ ਉੱਥੇ ਇੱਕ ਕੈਲੀਫੋਰਨੀਆ ਨਾਲ ਸੰਬੰਧਿਤ ਟਰੱਕ ਡਰਾਈਵਰ ਹੈ ਗੁਰਸੇਵਕ ਸਿੰਘ ਸੋ ਇਹਦੇ ਉੱਪਰ ਵੀ ਐਲੀਗੇਸ਼ਨਸ ਲੱਗੇ ਆ ਕਿ ਇਹ ਜਿਹੜਾ ਸੀਗਾ ਸ਼ਰਾਬ ਪੀ ਕੇ ਟਰੱਕ ਚਲਾ ਰਿਹਾ ਸੀਗਾ, ਬੌਬਟੇਲ ਟਰੱਕ ਸੀ, ਨਾਲ ਟ੍ਰੇਲਰ ਨਹੀਂ ਸੀਗਾ।
ਜੀ। ਜੀ। ਜੀ।
ਤੇ ਜਦੋਂ ਫਿਰ ਪੁਲਿਸ ਵਾਲਿਆਂ ਨੇ ਇਸ ਨੂੰ ਉੱਥੇ ਰੋਕਿਆ ਇੰਡੀਆਨਾ ਦੇ ਵਿੱਚ, ਤਾਂ ਇਹਨੇ ਪੁਲਿਸ ਵਾਲਿਆਂ ਨਾਲ ਹੱਥੋਂ ਪਾਈ ਵੀ ਕੀਤੀ ਤੇ ਇੱਕ ਪੁਲਿਸ ਅਫਸਰ ਦੇ ਨੇ ਦੰਦੀ ਵੀ ਵੱਢੀ ਹੈ।
ਜੀ।
ਤੇ ਇਹ ਦਸਤਾਰਧਾਰੀ ਇਹ ਟਰੱਕ ਡਰਾਈਵਰ ਸੀਗਾ। ਤਾਂ ਬੜੀ ਸ਼ਰਮ ਦੀ ਗੱਲ ਹੈ ਕਿ ਤੁਸੀਂ ਇਸ ਤਰੀਕੇ ਦੀਆਂ ਕੋਈ ਇੰਸੀਡੈਂਟਸ ਕਰਦੇ ਹੋ, ਫਿਰ ਤੁਹਾਡੇ ਫੋਟੋਆਂ ਸਾਰੇ ਪਾਸੇ ਲੱਗਦੀਆਂ ਨੇ, ਤੁਹਾਡੀ ਫਿਰ ਚਰਚਾ ਸਾਰੇ ਪਾਸੇ ਹੁੰਦੀ ਵੀ ਇੱਕ ਤਾਂ ਸ਼ਰਾਬ ਪੀ ਕੇ ਕਮਰਸ਼ੀਅਲ ਵਹੀਕਲ ਚਲਾਉਣਾ, ਫੜੇ ਜਾਣ ਤੇ ਫਿਰ ਪੁਲਿਸ ਨਾਲ ਲੜਾਈ ਝਗੜਾ ਕਰਨਾ, ਤਾਂ ਈਵਨ ਇੱਕ ਪੁਲਿਸ ਦੀ ਦੰਦੀ ਵੀ ਵੱਢ ਦੇਣਾ।
ਜੀ।
ਸੋ ਇਹ ਵੀ ਬੜੀ ਸ਼ਰਮਨਾਕ ਜਿਹੜੀ ਘਟਨਾ ਆ ਇੰਡੀਆਨਾ ਦੇ ਵਿੱਚ ਇਹ ਵਾਪਰੀ ਹੈ, ਜਿੱਥੇ ਕੈਲੀਫੋਰਨੀਆ ਨਾਲ ਸੰਬੰਧਿਤ ਇੱਕ ਟਰੱਕ ਡਰਾਈਵਰ ਨੂੰ ਚਾਰਜ ਕੀਤਾ ਗਿਆ।
ਜਿੱਥੇ ਸ਼ਰਮਨਾਕ ਘਟਨਾਵਾਂ ਹੁੰਦੀਆਂ ਨੇ ਜਾਂ ਹਮਲੇ ਵੀ ਹੋਏ ਨੇ, ਇੱਕ ਆਪਣੇ ਭਾਈਚਾਰੇ ਲਈ ਚੰਗੀ ਖਬਰ ਹੈ ਪ੍ਰਧਾਨ ਸਾਹਿਬ, ਯੂ ਐਸ ਏ ਤੋਂ, ਬੇਕਰਸਫੀਲਡ ਕੈਲੀਫੋਰਨੀਆ ਤੋਂ।
ਜੀ
ਸੋ ਨਵਰਾਜ ਸਿੰਘ ਰਾਏ ਜਿਹੜੇ ਨੇ ਪਹਿਲੇ ਸਿੱਖ ਪੰਜਾਬੀ ਜੱਜ ਵਜੋਂ ਸਹੁੰ ਚੁੱਕੀ ਹੈ ਜੀ ਉਹਨਾਂ ਨੇ।
ਇਹ ਖਬਰ ਜੀ ਬੇਕਰਫੀਲਡ ਕੈਲੀਫੋਰਨੀਆ ਤੋਂ ਨਵਰਾਜ ਸਿੰਘ ਰਾਏ ਨੇ, ਤੇ ਉੱਥੇ ਇਹਨਾਂ ਨੂੰ ਪ੍ਰੋ ਟੀਮ ਜੱਜ ਦੇ ਤੌਰ ਤੇ ਜਿਹੜੀ ਸਹੁੰ ਚੁਕਾਈ ਗਈ ਹੈ।
ਜੀ।
ਤੇ ਇਹ ਪਤਾ ਲੱਗਾ ਹੈ ਵੀ ਇਸ ਜੱਜ ਦੇ ਤੌਰ ਤੇ ਜਿਹੜਾ ਇਹ ਪ੍ਰੋ ਟੈਮ ਜੱਜ ਦੇ ਤੌਰ ਤੇ ਸਹੁੰ ਚੁੱਕਣ ਵਾਲੇ ਉਹ ਪਹਿਲੇ ਇਹ ਦਸਤਾਰਧਾਰੀ ਜਿਹੜੇ ਸਿੱਖ ਜੱਜ ਬਣੇ ਆ। ਇਸ ਤੋਂ ਪਹਿਲਾਂ ਕਿਸੇ ਨੇ ਇਸ ਤਰੀਕੇ ਨਾਲ ਸਹੁੰ ਨਹੀਂ ਚੁੱਕੀ ਸੀ।
ਜੀ।
ਤੇ ਇਹ ਬੜੀ ਚੰਗੀ ਗੱਲ ਹੈ ਕਿ ਅਗਰ ਸਾਡੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਦਸਤਾਰਧਾਰੀ ਨੌਜਵਾਨ ਨੇ, ਜਾਂ ਜਿਹੜੇ ਸਾਡੀ ਕਮਿਊਨਿਟੀ ਨਾਲ ਸੰਬੰਧਿਤ ਜਿਹੜੇ ਸਾਡੇ ਪੰਜਾਬ ਤੋਂ ਭਾਰਤ ਤੋਂ ਆਏ ਹੋਏ ਨੌਜਵਾਨ ਨੇ, ਅਗਰ ਉਹ ਚੰਗੀਆਂ ਪੋਜੀਸ਼ਨਾਂ ਤੇ ਜਾਂਦੇ ਨੇ ਕਿਸੇ ਵੀ ਮੁਲਕ 'ਚ, ਹੁਣ ਭਾਵੇਂ ਅਮਰੀਕਾ ਆ, ਕੈਨੇਡਾ, ਯੂਰਪ ਹੈ, ਇਹ ਚੰਗੇ ਪਾਸੇ ਨਾਮ ਉਹਨਾਂ ਦਾ ਆਵੇ, ਸਾਨੂੰ ਵੀ ਫਿਰ ਉਹਨਾਂ ਦੀਆਂ ਖਬਰਾਂ ਦਿੰਦੇ ਹੋਏ ਫਖਰ ਮਹਿਸੂਸ ਹੋਵੇ ਕਿ ਇਸ ਤਰੀਕੇ ਨਾਲ ਸਾਡੀ ਕਮਿਊਨਿਟੀ ਇੱਥੇ ਆ ਕੇ ਸਾਡਾ ਨਾਂ ਚਮਕਾ ਰਹੀ ਹੈ।
ਜੀ।
ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਇਹ ਬੜੇ ਵੱਡੇ ਵੱਡੇ ਜਿਹੜੇ ਆ ਇਹ ਕਾਰੋਬਾਰਾਂ ਦੇ ਉੱਪਰ ਸਾਡੇ ਜਿਹੜੇ ਆ ਭਾਈਚਾਰੇ ਲੋਕ ਪਹੁੰਚੇ, ਇਹ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਲੋਕ ਪਹੁੰਚੇ। ਸੋ ਹਮੇਸ਼ਾ ਚੰਗੀਆਂ ਖਬਰਾਂ ਹੀ ਸਾਡੀ ਕਮਿਊਨਿਟੀ ਦੇ ਨਾਲ ਸੰਬੰਧਿਤ ਆਉਂਦੀ ਸੀ, ਭਾਵੇਂ ਕਿ ਮਾੜੇ ਅਨਸਰ ਉਸ ਸਮੇਂ ਵੀ ਸੀਗੇ, ਪਰ ਉਹ ਇੰਨੇ ਜ਼ਿਆਦਾ ਨਹੀਂ ਸੀਗੇ ਕਿ ਉਹਨਾਂ ਦੀਆਂ ਖਬਰਾਂ ਜਿਹੜੀਆਂ ਵੱਧ ਭਾਰੂ ਹੋਣ, ਚੰਗਿਆਂ ਦੀਆਂ ਘੱਟ ਭਾਰੂ ਹੋਣ।
ਜੀ।
ਤੇ ਚੰਗੇ ਪਾਸੇ ਨਾਂ ਜਿਹੜਾ ਸਾਡੀ ਕਮਿਊਨਿਟੀ ਦਾ ਵੱਧ ਆਉਂਦਾ ਸੀਗਾ। ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸ ਤਰੀਕੇ ਦੇ ਹਾਲਾਤ ਬਣੇ ਆ ਕਿ ਮਾੜੇ ਕੰਮਾਂ 'ਚ ਨਾਂ ਜਿਹੜਾ ਜ਼ਿਆਦਾ ਆਉਣ ਲੱਗ ਗਿਆ। ਸੋ ਇਸ ਕਰਕੇ ਫਿਰ ਜਿਹੜੇ ਚੰਗੇ ਕੰਮ ਵੀ ਨੇ ਉਹ ਪਿੱਛੇ ਰਹਿ ਜਾਂਦੇ ਨੇ, ਮਾੜੇ ਕੰਮ ਜਿਹੜੇ ਉਹ ਅੱਗੇ ਆ ਜਾਂਦੇ ਨੇ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੋਂ ਸਬਕ ਸਿੱਖਦੇ ਹੋਏ ਜੋ ਸਾਡਾ ਇੱਕ ਸੌ ਪੱਚੀ ਸਾਲਾਂ ਦਾ ਇਤਿਹਾਸ ਰਿਹਾ ਕੈਨੇਡਾ ਦੇ ਵਿੱਚ, ਸੋ ਚੰਗੇ ਪਾਸੇ ਨੂੰ ਆਪਣੇ ਨਾਂ ਬਣਾਈਏ ਵੀ ਜਿਹਦੇ ਨਾਲ ਜੇ ਕਿਤੇ ਜਾਂਦੇ ਹੋਈਏ ਰਸਤੇ 'ਚ ਜਾਂ ਕਿਤੇ ਵੀ ਸਾਡੀ ਕਮਿਊਨਿਟੀ ਦਾ ਕਿਸੇ ਨਾਲ ਟਾਕਰਾ ਹੋਵੇ ਤਾਂ ਉਹ ਸਾਨੂੰ ਐਪਰੀਸ਼ੀਏਟ ਕਰੇ, ਕੋਈ ਸਾਡੇ ਬਾਰੇ ਮਾੜੇ ਤੰਜ ਨਾ ਕਰੇ।
ਜੀ।
ਜੀ।
ਬਾਖੂਬੀ ਪ੍ਰਧਾਨ ਸਾਹਿਬ, ਸਾਰੀਆਂ ਖਬਰਾਂ ਦੀ ਡਿਟੇਲ ਸਾਂਝੀ ਕੀਤੀ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਚਾਰ ਇੱਕ ਛੇ ਅੱਠ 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 ਛੇ ਨੌਂ ਅਠਾਨਵੇਂ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ ਦੁਬਾਰੇ। ਬਹੁਤ।